ਲਓ ਜੀ, ਹੁਣ ਮੁੱਖ ਮੰਤਰੀ ਭਗਵੰਤ ਮਾਨ ਕੈਮਰਾ ਸਾਹਮਣੇ ਆਏ ਨੇ ਤੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ, ਤੁਹਾਨੂੰ ਪਤਾ ਹੈ, ਵਿਦੇਸ਼ ਗਏ ਹੋਏ ਸੀ ਤੇ ਵਿਦੇਸ਼ ਤੋਂ ਉਹ ਪੰਜਾਬ ਆਏ ਨੇ। ਆਉਂਦਿਆਂ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਸੱਦ ਲਈ ਹੈ ਤੇ ਫਿਰ ਸੈਂਕੜੇ ਕੈਮਰਿਆਂ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ। ਗੱਲਾਂ ਤਿੰਨ ਤਰ੍ਹਾਂ ਦੀਆਂ ਕੀਤੀਆਂ ਨੇ, ਤਿੰਨਾਂ ਦਾ ਆਪਾਂ ਵਿਸ਼ਲੇਸ਼ਣ ਕਰਨਾ। ਇੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦੱਸਿਆ ਵੀ ਜਾਪਾਨ ਗਏ ਕਿਉਂ ਸੀ ਤੇ ਕਰਕੇ ਕੀ ਆਏ ਨੇ ਤੇ ਉਹਦਾ ਪੰਜਾਬ ਨੂੰ ਮਿਲੇਗਾ ਕੀ। ਤੇ ਦੂਜਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜਾ ਪੰਜਾਬ 'ਚ ਇੱਕ ਭੜਥੂ ਪਿਆ ਹੋਇਆ ਬੀਬਾ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਤੋਂ ਬਾਅਦ, ਉਹਦੇ ਉੱਪਰ ਵੱਡੀਆਂ ਟਿੱਪਣੀਆਂ ਕੀਤੀਆਂ ਨੇ। ਹੁਣ ਦੋਵੇਂ ਦੱਸਦੇ ਆ। ਮੁੱਖ ਮੰਤਰੀ ਕਹਿੰਦੇ ਮੈਂ ਜਾਪਾਨ ਗਿਆ ਸੀਗਾ, ਲਗਭਗ ਢਾਈ ਸੌ ਦੇ ਕਰੀਬ ਜਾਪਾਨ ਦੀਆਂ ਕੰਪਨੀਆਂ ਮੈਂ ਸੱਦਾ ਦੇ ਕੇ ਆਇਆ, ਉਹ ਭਾਰਤ ਆਉਣਗੀਆਂ, ਪੰਜਾਬ ਆਉਣਗੀਆਂ ਤੇ ਇੱਥੇ ਆਪਣੀਆਂ ਫੈਕਟਰੀਆਂ ਕਾਰਖਾਨੇ ਲਾਉਣਗੀਆਂ। ਮੁੱਖ ਮੰਤਰੀ ਕਹਿੰਦੇ ਅਸੀਂ ਸੋਚਿਆ ਵੀ ਮੋਹਾਲੀ ਨੂੰ IT ਹੱਬ ਬਣਾ ਦੇਣਾ ਸੀ, ਕਾਰੋਬਾਰ ਦਾ, ਸਾਰੇ ਕੁਛ ਦਾ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਦੀਆਂ ਇਹ ਪ੍ਰਾਪਤੀਆਂ ਦੱਸਣ ਤੋਂ ਬਾਅਦ ਫਿਰ ਉਹ ਜਿਹਨੂੰ ਕਹਿੰਦੇ ਨੇ ਨਾ ਵੀ ਹੱਥ ਧੋ ਕੇ ਫਿਰ ਉਹ ਪਿੱਛੇ ਪੈ ਗਏ ਕਾਂਗਰਸ ਦੇ। ਤੇ ਜਿਹੜਾ ਬਿਆਨ ਬੀਬਾ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨ ਦਿੱਤਾ ਸੀ, ਧਰਮ ਪਤਨੀ ਨਵਜੋਤ ਸਿੱਧੂ, ਉਹਦੇ ਤੇ ਫਿਰ ਉਹ ਜੰਮ ਕੇ ਬੋਲੇ। ਉਹ ਕਹਿੰਦੇ ਦੇਖੋ, ਮੈਂ ਤਾਂ ਵਿਦੇਸ਼ਾਂ 'ਚ ਰੁਜ਼ਗਾਰ ਲੱਭਦਾ ਫਿਰਦਾ ਤੇ ਇਹ ਇੱਥੇ ਅਹੁਦੇ ਵੇਚਦੇ ਫਿਰਦੇ ਨੇ। ਕਹਿੰਦੇ ਹੁਣ ਦੱਸੋ ਇਹਨਾਂ ਤੋਂ ਕੀ ਉਮੀਦ ਕਰੋਗੇ, ਜਿਹੜੇ ਕੌਂਸਲਰਾਂ ਦੀਆਂ ਟਿਕਟਾਂ ਵੀ ਪੰਜ ਪੰਜ ਕਰੋੜ 'ਚ ਵੇਚਦੇ ਨੇ, ਪੰਜ ਪੰਜ ਸੌ ਕਰੋੜ 'ਚ ਇਹ ਮੁੱਖ ਮੰਤਰੀ ਤੱਕ ਦੇ ਅਹੁਦੇ ਦੀਆਂ ਬੋਲੀਆਂ ਲਾਉਂਦੇ ਨੇ। ਉਹ ਕਹਿੰਦੇ ਸਬਜ਼ੀ ਮੰਡੀ ਨਾਲੋਂ ਬੁਰਾ ਹਾਲ ਇਹਨਾਂ ਨੇ ਅਹੁਦਿਆਂ ਦਾ ਕਰ ਦਿੱਤਾ ਹੈ। ਮੁੱਖ ਮੰਤਰੀ ਕਹਿੰਦੇ ਵੀ ਇਦਾਂ ਦੇ ਹਾਲਾਤ 'ਚ ਹੁਣ ਤੁਸੀਂ ਦੱਸੋ, ਤੇ ਨਾਲੇ ਉਹ ਸੁਖਬੀਰ ਬਾਦਲ ਹੋਰਾਂ ਤੇ ਵੀ ਟਕੋਰ ਲਾ ਗਏ। ਕਹਿੰਦੇ ਸੁਖਬੀਰ ਬਾਦਲ ਸਾਹਿਬ ਹੋਰੀ ਇੱਥੇ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੋ ਰਹੀਆਂ ਬਈ ਉਹ ਉਹਨਾਂ ਨੂੰ ਫਿਕਰ ਵਲਟੋਹਾ ਸਾਹਿਬ ਦਾ ਪਿਆ ਤੇ ਉਹ ਵਲਟੋਹਾ ਸਾਹਿਬ ਨੂੰ ਮਾਫੀਆਂ ਦਵਾਉਂਦੇ ਫਿਰਦੇ ਅਕਾਲ ਤਖਤ ਸਾਹਿਬ ਤੋਂ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੇ ਕੀਤੀਆਂ ਬਈ ਇਹਦੇ ਤੇ ਤੁਹਾਡਾ ਕੀ ਕਹਿਣਾ? ਮੈਨੂੰ ਪੁੱਛਦੇ ਹੋ ਤੇ ਮੈਂ ਦੱਸਾਂਗਾ ਫਿਰ। ਪਹਿਲੀ ਤਾਂ ਗੱਲ ਇਹ ਵੀ ਜਿਹੜਾ ਤਾਂ ਭਗਵੰਤ ਮਾਨ ਸਾਹਿਬ ਜਾਪਾਨ ਗਏ, ਉੱਥੋਂ ਦੀਆਂ ਕੰਪਨੀਆਂ ਨੂੰ ਸੱਦੇ ਪੱਤਰ ਦੇ ਕੇ ਆਏ ਵੀ ਆਓ ਸਾਡੇ ਪੰਜਾਬ 'ਚ ਆ ਕੇ ਆਪਦੀਆਂ ਫੈਕਟਰੀਆਂ ਲਾਓ, ਕਾਰਖਾਨੇ ਲਾਓ, ਉੱਥੇ ਆਪਦੀਆਂ ਚੀਜ਼ਾਂ ਵੇਚੋ ਤੇ ਸਾਡੇ ਜਵਾਕਾਂ ਨੂੰ ਥੋੜਾ ਬੜਾ ਰੁਜ਼ਗਾਰ ਦਿਓ। ਹੁਣ ਜਿਹੜੀਆਂ ਉਹ ਫੈਕਟਰੀਆਂ ਨੇ, ਕਾਰਖਾਨੇ ਨੇ, ਉਹ ਕਿਹਨਾਂ ਦੇ ਨੇ? ਵੱਡੇ ਕਾਰਪੋਰੇਟ ਘਰਾਣਿਆਂ ਦੇ, ਪੂੰਜੀਪਤੀਆਂ ਦੇ, ਮੁਨਾਫਾਖੋਰਾਂ ਦੇ। ਬਿਲਕੁਲ ਐਨ ਉਦਾਂ ਜਿੱਦਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਭਾਰਤ ਨੂੰ ਗੁਲਾਮ ਕੀਤਾ ਗਿਆ ਸੀ ਤਾਂ ਇੱਕ ਈਸਟ ਇੰਡੀਆ ਕੰਪਨੀ ਆਈ ਸੀ, ਤਾਂ ਉਹ ਈਸਟ ਇੰਡੀਆ ਕੰਪਨੀ ਨੇ ਇੱਥੇ ਆ ਕੇ ਤੇ ਸਾਰੇ ਕੁਝ ਤੇ ਆਪਣਾ ਹੌਲੀ ਹੌਲੀ ਅਧਿਕਾਰ ਕਰਨਾ ਸ਼ੁਰੂ ਕਰਤਾ। ਉਹ ਮਾਲ ਵੇਚਣ ਆਈ ਸੀ ਤੇ ਈਸਟ ਇੰਡੀਆ ਕੰਪਨੀ ਦੇ ਨਾਂ ਹੇਠ ਮਾਲ ਵੇਚਿਆ ਅੰਗਰੇਜ਼ਾਂ ਨੇ ਤੇ ਹੌਲੀ ਹੌਲੀ ਮਾਲ ਵੇਚਦੇ ਵੇਚਦੇ, ਚੀਜ਼ਾਂ ਵੇਚਦੇ ਵੇਚਦੇ ਉਹ ਦੇਸ਼ ਤੇ ਕਬਜ਼ਾ ਕਰਕੇ ਬਹਿ ਗਏ। ਹੁਣ ਭਗਵੰਤ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਸਨ ਬਣੇ ਤਾਂ ਬੜਾ ਵਿਰੋਧ ਕਰਦੇ ਸੀ ਉਹ ਕੰਪਨੀਆਂ ਦਾ ਵੀ, ਅੰਗਰੇਜ਼ਾਂ ਦਾ ਵੀ। ਕਹਿੰਦੇ ਸੀ ਜਿਨ੍ਹਾਂ ਅੰਗਰੇਜ਼ਾਂ ਨੂੰ ਬਾਹਰ ਭੇਜਿਆ ਸੀ, ਫਾਂਸੀਆਂ ਦੇ ਰੱਸੇ ਝੂਮ ਝੂਮ ਕੇ ਭਗਤ ਸਿੰਘ ਹੋਰਾਂ ਨੇ ਕੱਢਿਆ ਸੀ, ਉਹਨਾਂ ਨੂੰ ਇਹ ਸਰਕਾਰਾਂ ਸੱਦੇ ਦਿੰਦੀਆਂ ਨੇ, ਉਹਨਾਂ ਦੀਆਂ ਕੰਪਨੀਆਂ ਲਵਾਉਂਦੀਆਂ ਨੇ, ਸਾਡੇ ਮੁੰਡੇ ਕੁੜੀਆਂ ਉਹਨਾਂ ਗੋਰਿਆਂ ਕੋਲ ਜਾਣ ਲਈ ਤਰਲੋ ਮੱਛੀ ਹੋ ਰਹੇ ਨੇ। ਹੁਣ ਭਗਵੰਤ ਮਾਨ ਸਾਹਿਬ ਕੀ ਕਰ ਰਹੇ ਨੇ? ਹੁਣ ਉਹ ਕਿਹਨੂੰ ਸੱਦੇ ਦੇ ਰਹੇ ਨੇ? ਹੈ ਉਹਨਾਂ ਹੀ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਨੂੰ ਜਿਨ੍ਹਾਂ ਨੇ ਮੁਨਾਫਿਆਂ ਦੀ ਅੰਨੀ ਲੁੱਟ ਮਚਾਉਣੀ ਹੁੰਦੀ ਹੈ। ਅੱਛਾ, ਉਹ ਕਹਿੰਦੇ ਰੁਜ਼ਗਾਰ ਦੇਣਗੇ, ਰੁਜ਼ਗਾਰ ਦੇਣਗੇ ਹੈ। ਅੱਛਾ, ਕੀ ਸਰਕਾਰਾਂ ਇੰਨੀਆਂ ਹੀ ਲਾਚਾਰ ਨੇ, ਅਸਮਰੱਥ ਨੇ, ਕੱਖ ਨਹੀਂ ਕਰ ਸਕਦੀਆਂ? ਕੀ ਸਰਕਾਰਾਂ ਕੋਈ ਫੈਕਟਰੀਆਂ ਕਾਰਖਾਨੇ ਲਾਉਣ ਦੀ ਹੈਸੀਅਤ 'ਚ ਹੈ ਹੀ ਨਹੀਂ ਗੀਆਂ? ਹੈ ਜੇਕਰ ਇਹ ਪ੍ਰਾਈਵੇਟ ਸਰਮਾਏਦਾਰ ਨਾ ਹੁੰਦੇ ਫਿਰ ਤਾਂ ਇਹਦਾ ਮਤਲਬ ਸਰਕਾਰਾਂ ਕੋਲੋਂ ਕੋਈ ਸਿਸਟਮ ਚੱਲਣਾ ਹੀ ਨਹੀਂ ਸੀ ਨਾ। ਇਹਨਾਂ ਦੇ ਸਿਰ ਤੇ ਰੁਜ਼ਗਾਰ ਦੇਣ ਦੀਆਂ ਗੱਲਾਂ ਕਰਦੇ ਨੇ, ਹੱਦ ਹੈ। ਮੈਨੂੰ ਲੱਗਦਾ ਹੈ ਸਰਕਾਰਾਂ ਨੂੰ ਆਪ ਕਾਰਖਾਨੇ, ਆਪ ਫੈਕਟਰੀਆਂ ਲਾਉਣੀਆਂ ਚਾਹੀਦੀਆਂ। ਭਗਵੰਤ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ ਸੀ ਹੁੰਦੇ, ਮੇਰੇ ਵਾਲੀ ਗੱਲ ਉਹ ਵੀ ਬੋਲਦੇ ਹੁੰਦੇ ਸੀ। ਅੱਜ ਉਹ ਆਪ ਸੱਦੇ ਦੇਣ ਜਾਂਦੇ ਨੇ, ਨਿਉਤੇ ਦੇਣ ਜਾਂਦੇ ਨੇ, ਆਓ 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 ਸਾਡੇ ਪੰਜਾਬ 'ਚ। ਉਹ ਫੈਕਟਰੀਆਂ ਇੱਥੇ ਕੀ ਕਰਨ ਆਉਣਗੀਆਂ? ਉਹਨਾਂ ਦਾ ਮਕਸਦ ਰੁਜ਼ਗਾਰ ਦੇਣਾ ਨਹੀਂ, ਉਹਨਾਂ ਦਾ ਮਕਸਦ ਪ੍ਰੋਫਿਟ, ਮੁਨਾਫਾ ਕਮਾਉਣਾ ਹੈ। ਰੁਜ਼ਗਾਰ ਤਾਂ ਉਹਨਾਂ ਨੇ ਜਿਵੇਂ ਪੰਜਾਹ ਪੰਜਾਹ ਬੰਦਿਆਂ ਦਾ ਕੰਮ ਇੱਕ ਇੱਕ ਦੋ ਦੋ ਬੰਦਿਆਂ ਤੋਂ ਮਸ਼ੀਨਾਂ ਨਾਲ ਉਹ ਕਰਾਉਂਦੇ ਨੇ ਤੇ ਬੜੀਆਂ ਮਾਮੂਲੀ ਤਨਖਾਹਾਂ ਉਹ ਦਿੰਦੇ ਨੇ ਪ੍ਰਾਈਵੇਟ ਸੈਕਟਰ ਦੇ ਵਿੱਚ, ਤੇ ਸਾਰਾ ਸਾਰਾ ਦਿਨ ਬੰਦਿਆਂ ਨੂੰ ਕੰਮ ਤੇ ਵਾਹੁੰਦੇ ਨੇ ਤੇ ਮੋਟਾ ਮੁਨਾਫਾ ਕਮਾਉਂਦੇ ਨੇ। ਆਹ ਸਥਿਤੀ। ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹਨਾਂ ਪਾਰਟੀਆਂ ਤੇ ਤੰਜ ਕੱਸੇ ਨੇ, ਇਹ ਗੱਲ ਤਾਂ ਠੀਕ ਹੈ ਬਈ ਇਹ ਪਾਰਟੀਆਂ ਕਰਦੀਆਂ ਤਾਂ ਇੰਝ ਹੀ ਪਈਆਂ। ਜਿਹੜਾ ਜਲੂਸ ਕੱਢਤਾ ਕਾਂਗਰਸ ਵਾਲਾ ਤਾਂ ਕੰਮ, ਵੈਸੇ ਉਹ ਜਿਹੜੀ ਗੱਲ ਨਵਜੋਤ ਕੌਰ ਸਿੱਧੂ ਨੇ ਬੋਲੀ ਹੈ ਨਾ, ਉਹ ਕਿਸੇ ਇੱਕ ਪਾਰਟੀ ਲਈ ਨਹੀਂ ਹੈਗੀ। ਇਹ ਮਤ ਖੁਸ਼ ਹੋਣ, ਔਰ ਸਾਡੀ ਜਨਤਾ ਐਡੀ ਭੋਲੀ ਵੀ ਨਹੀਂ ਰਹਿ ਗਈ ਵੀ ਉਹ ਕਿਸੇ ਇੱਕ ਪਾਰਟੀ ਦੀ ਸਮਝੂਗੀ। ਸਾਰੀਆਂ ਪਾਰਟੀਆਂ 'ਚ ਇਹ ਕੰਮ ਚੱਲਦਾ, ਸਾਰੀਆਂ ਪਾਰਟੀਆਂ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਿਹੜਾ ਦੋਸ਼ ਨਹੀਂ ਲੱਗੇ? ਆਮ ਆਦਮੀ ਪਾਰਟੀ ਦੇ ਵਿੱਚ ਵੀ ਤਾਂ ਕਿੰਨੇ ਸਾਰੇ ਆਗੂ ਪਾਸੇ ਹੋਇਆ ਪਿਛਲੀਆਂ ਜਿਮਨੀ ਚੋਣਾਂ 'ਚ ਵੀ, ਉਸ ਤੋਂ ਪਿਛਲੀਆਂ ਜਿਮਨੀ ਚੋਣਾਂ 'ਚ ਵੀ, ਤੇ ਉਹਨਾਂ ਨੇ ਦੋਸ਼ ਲਾਏ ਨੇ ਵੀ ਇਹ ਵੱਡਾ ਬੰਦਾ ਵੇਖ ਕੇ ਟਿਕਟ ਦੇ ਦਿੰਦੇ ਨੇ, ਪੈਸੇ ਲੈ ਕੇ ਬੰਦਾ ਖੜਾ ਕਰ ਦਿੰਦੇ ਨੇ। ਸਥਾਨਕ ਆਗੂ ਜਿਨ੍ਹਾਂ ਨੇ ਦਸ ਦਸ ਬਾਰਾਂ ਬਾਰਾਂ ਸਾਲ ਕੰਮ ਕੀਤਾ ਪਾਰਟੀ 'ਚ, ਉਹਨਾਂ ਦੀ ਪੁੱਛਗਿੱਛ ਨਹੀਂ ਕਰਦੇ। ਇਹ ਦੋਸ਼ ਆਮ ਆਦਮੀ ਪਾਰਟੀ 'ਚ ਵੀ ਲੱਗੇ। ਫਿਰ ਇਹ ਦੋਸ਼ ਅਕਾਲੀਆਂ ਦੇ ਵਿੱਚ ਵੀ ਲੱਗੀ, ਇਹ ਦੋਸ਼ ਬੀਜੇਪੀ ਦੇ ਵਿੱਚ ਵੀ ਲੱਗੇ। ਕਿਹੜੀ ਪਾਰਟੀ ਇਹਨਾਂ ਦੋਸ਼ਾਂ ਤੋਂ ਬਚੀ ਹੈ? ਤੇ ਸੱਚ ਕੀ ਹੈ? ਸੱਚ ਇਹ ਹੈਗਾ ਹੀ ਆ, ਜਿਹੜੀ ਗੱਲ ਨਵਜੋਤ ਕੌਰ ਸਿੱਧੂ ਨੇ ਬੋਲੀ ਹੈ ਨਾ, ਉਹ ਐਡੀ ਝੂਠ ਵੀ ਨਹੀਂ ਹੋ ਸਕਦੀ। ਤੁਹਾਨੂੰ ਕੀ ਲੱਗਦਾ ਹੈ? ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ। ਆਮ ਆਦਮੀ ਪਾਰਟੀ ਜਿਨ੍ਹਾਂ ਦੇ ਖਿਲਾਫ ਬੋਲਿਆ ਕਰਦੀ ਸੀ, ਉਹਨਾਂ ਚੋਂ ਜਿਹੜਾ ਆਉਣਾ ਚਾਹਿਆ ਇਹਨਾਂ ਨੇ ਲੈ ਲਿਆ। ਹੁਣ ਜਿਮਨੀ ਚੋਣ ਦੇ ਵਿੱਚ ਜਿਹੜਾ ਐਮਐਲਏ ਸਾਹਿਬ ਇਹਨਾਂ ਨੇ ਜਿਤਾਇਆ ਤਰਨ ਤਾਰਨ ਤੋਂ, ਉਹ ਪਿਛਲੀਆਂ ਚੋਣਾਂ 'ਚ ਅਕਾਲੀ ਦਲ ਵੱਲੋਂ ਚੋਣ ਲੜਿਆ ਸੀ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਲੜਿਆ ਸੀ। ਤੇ ਆਮ ਆਦਮੀ ਪਾਰਟੀ ਨੇ ਫਿਰ ਕੀ ਕੀਤਾ? ਆਮ ਆਦਮੀ ਪਾਰਟੀ ਨੇ ਉਹਨੂੰ ਆਪਦੇ 'ਚ ਲੈ ਲਿਆ ਤੇ ਉਹੀ ਬੰਦਾ ਜਿਹੜਾ ਅਕਾਲੀ ਦਲ 'ਚ ਹੁੰਦਾ, ਇਹ ਕਹਿੰਦੇ ਸੀ ਬੰਦਾ ਨਹੀਂ ਸਹੀ, ਹੁਣ ਉਹਦੀਆਂ ਤਾਰੀਫਾਂ ਕਰਦੇ ਰਹੇ, ਚੋਣ ਲੜਾਈ, ਜਿਤਾਇਆ ਡਿੰਪੀ ਢਿੱਲੋਂ ਗਿੱਦੜਬਾਹਾ ਤੋਂ। ਜਦੋਂ ਉਹ ਅਕਾਲੀਆਂ ਵੱਲੋਂ ਚੋਣ ਲੜਿਆ ਤਾਂ ਇਹ ਉਹਦੇ ਖਿਲਾਫ ਬੋਲਦੇ ਰਹੇ ਤੇ ਜਦੋਂ ਉਹ ਇਹਨਾਂ 'ਚ ਆ ਗਿਆ, ਉਦੋਂ ਦੁੱਧ ਧੋਤਾ ਹੋ ਗਿਆ, ਉਦੋਂ ਫਿਰ ਉਹਦੀਆਂ ਤਾਰੀਫਾਂ ਦੇ ਪੁਲ ਬੰਨੇ ਜਾਂਦੇ ਰਹੇ। ਗੱਲ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ ਕਰ ਰਿਹਾ ਮੈਂ, ਕਾਂਗਰਸ, ਅਕਾਲੀ, ਬੀਜੇਪੀ, ਯਾਰ ਮੇਰੀ ਗੱਲ ਸੁਣੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਇਹ ਸਾਰੇ ਹਮਾਮ ਚ ਨੰਗੇ ਨੇ ਤੇ ਸਾਰੇ ਇਹੀਓ ਕੁਝ ਕਰ ਰਹੇ ਨੇ। ਜਿਹੜੀ ਗੱਲ ਜੇ ਆਪਾਂ ਕਰੀਏ ਵੀ ਫਿਰ ਹੋਣਾ ਕੀ ਚਾਹੀਦਾ, ਵੇਖੋ ਹੋਣਾ ਮੇਰੇ ਕਹਿਣ ਨਾਲ ਨਹੀਂ, ਲੋਕ ਚੇਤਨਾ ਬਹੁਤ ਵੱਡੀ ਚੀਜ਼ ਹੈ। ਜਦੋਂ ਲੋਕਾਂ 'ਚ ਆ ਗਈ ਚੇਤਨਾ, ਜਦੋਂ ਲੋਕਾਂ 'ਚ ਆ ਗਈ ਜਾਗਰੂਕਤਾ, ਉਦੋਂ ਲੋਕਾਂ ਨੇ ਸਭ ਕੁਝ ਆਪੇ ਠੀਕ ਕਰ ਲੈਣਾ। ਇਹ ਜਿਹੜੀਆਂ ਪਾਰਟੀਆਂ ਤੇ ਇਹ ਜਿਹੜੇ ਲੀਡਰ ਨੇ ਨਾ, ਇਹਨਾਂ ਨੂੰ ਲੋਕਾਂ ਨੇ ਹੂੰਝ ਕੇ ਪਾਸੇ ਕਰ ਦੇਣਾ, ਸਭ ਕੁਝ ਲੋਕਾਂ ਨੇ ਆਪੇ ਠੀਕ ਕਰ ਲੈਣਾ। ਇਹ ਇਹ ਤਾਂ ਗੱਲ ਹੈਗੀ ਆ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਿਓ। ਬਹੁਤ ਮਿਹਰਬਾਨੀ, ਸ਼ੁਕਰੀਆ।